ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Bhaina Da Boutique ਤੇ ਤੇ ਮੈਂ ਗਗਨਦੀਪ ਕੌਰ ਹਾਜ਼ਰ ਹਾਂ ਅੱਜ ਬੜੇ ਹੀ ਪਿਆਰੇ ਪਿਆਰੇ ਤੁਹਾਡੇ ਵਾਸਤੇ ਸੂਟ ਲੈ ਕੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਕਿ ਜੋ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾਵਾਂਗੀ, ਉਹ ਸਾਰੇ ਰਹਿਣਗੇ ਜੀ ਆਪਣੇ ਖਾਦੀ ਕਾਟਨ ਦੇ ਉੱਪਰ, ਠੀਕ ਹੈ। ਤਾਂ ਪ੍ਰਾਈਸ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਦੱਸਦੀ ਜਾਵਾਂਗੀ ਤੇ ਪ੍ਰੋਪਰ ਤੁਸੀਂ ਸਕਰੀਨਸ਼ਾਟ ਲੈ ਕੇ ਸੂਟਾਂ ਦਾ, ਸਕਰੀਨ ਦੇ ਉੱਪਰ ਤੁਹਾਨੂੰ ਅੱਜ ਦੋ ਨੰਬਰ ਸ਼ੋ ਹੋ ਰਹੇ ਹੋਣਗੇ। ਇੱਕ ਨੰਬਰ ਮੇਰਾ ਸ਼ੋ ਹੋ ਰਿਹਾ ਹੋਏਗਾ ਤੇ ਇੱਕ ਆਪਣੇ ਭੈਣਾਂ ਦੇ ਬੁਟੀਕ ਦਾ ਸ਼ੋ ਹੋ ਰਿਹਾ ਹੋਏਗਾ। ਤੁਸੀਂ ਦੋਨਾਂ ਦੇ ਉੱਪਰ ਕਿਸੇ ਵੀ ਇੱਕ ਤੇ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਮਿਸ ਅਮਨ, ਮਿਸਿਸ ਅਮਨ ਇੱਥੇ ਮੌਜੂਦ ਨਹੀਂ ਹੈਗੇ ਫਿਲਹਾਲ, ਤੇ ਹੋ ਸਕਦਾ ਕਿਤੇ ਜਿਹੜਾ ਤੁਹਾਡਾ ਆਰਡਰ ਹੈਗਾ ਉਹ ਹੋਲਡ ਹੋਣ ਦੇ ਵਿੱਚ ਦੇਰੀ ਹੋ ਜਾਵੇ। ਸੋ ਮੈਂ ਜਿਹੜੇ ਹੈਗੇ ਨੇ ਉੱਪਰ ਦੋ ਨੰਬਰ ਦੇ ਰਹੀ ਹਾਂ, ਤੇ ਤੁਸੀਂ ਦੋਨਾਂ ਦੇ ਉੱਪਰੋਂ ਜਿਹੜਾ ਨੰਬਰ ਹੈਗਾ ਆ ਅੱਠ ਦੋ ਛੇ ਚਾਰ ਛੇ ਅੱਠ ਦੋ ਜ਼ੀਰੋ ਸੱਤ ਸੱਤ, ਅਗਰ ਤੁਹਾਡਾ ਦੂਸਰੇ ਨੰਬਰ ਤੇ ਆਰਡਰ ਨਹੀਂ ਬੁੱਕ ਹੁੰਦਾ ਤਾਂ ਤੁਸੀਂ ਮੈਨੂੰ ਇਸ ਨੰਬਰ ਦੇ ਉੱਪਰ ਜਿਹੜਾ ਆਪਣਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਜ਼ਿਆਦਾ ਵੇਟ ਨਹੀਂ ਕਰਾਣੀ ਹੈਗੀ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਜਿਹੜੀ ਆਪਣੀ ਪਿਆਰੀ ਜੀ ਕਲੈਕਸ਼ਨ ਹੈਗੀ ਹੈ ਉਹ ਦਿਖਾਣੀ, ਕਿਉਂਕਿ ਸਾਡੀਆਂ ਬਹੁਤ ਸਾਰੀਆਂ ਭੈਣਾਂ ਦੇ ਮੈਸੇਜਿਸ ਆਉਂਦੇ ਨੇ, ਬਹੁਤ ਸਾਰੀਆਂ ਭੈਣਾਂ ਦੇ ਫੋਨ ਕਾਲਸ ਆਉਂਦੇ ਨੇ ਕਿ ਦੀਦੀ, ਆਰੀ ਵਰਕ ਦੇ ਉੱਪਰ ਵੀ ਸਾਨੂੰ ਕੁਝ ਜਿਹੜੇ ਸੂਟਾਂ ਦੇ ਡਿਜ਼ਾਈਨ ਹੈਗੇ ਨੇ ਉਹ ਦਿਖਾਓ, ਠੀਕ ਹੈ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਆਪਣਾ ਪਹਿਲਾ ਸੂਟ। ਬੜਾ ਹੀ ਪਿਆਰਾ ਕਲਰ, ਫਰੋਜੀ ਕਲਰ, ਤੇ ਇਹਦੇ ਉੱਪਰ ਪਿੰਕ ਥ੍ਰੈਡ ਦੇ ਨਾਲ ਜਿਹੜਾ ਆਰੀ ਵਰਕ ਹੈਗਾ ਉਹ ਕੀਤਾ ਗਿਆ। ਚੈੱਕ ਕਰ ਸਕਦੇ ਹੋ ਤੁਸੀਂ, ਬੜਾ ਹੀ ਪਿਆਰਾ ਜਿਹੜਾ ਨੈਕ ਦਾ ਡਿਜ਼ਾਈਨ ਹੈਗਾ ਉਹ ਬਣਿਆ ਹੋਇਆ, ਚੈੱਕ ਕਰੋ ਜੀ। ਔਰ ਵਰਕ ਦੀ ਸਫਾਈ ਦੇਖੋ ਜੀ। ਫੈਬਰਿਕ ਰਹੇਗਾ ਜੀ ਖਾਦੀ ਕਾਟਨ, ਨੈਕ ਪਲੱਸ ਬਾਜੂ। ਇਸ ਦੇ ਉੱਪਰ ਤੁਹਾਡੀ ਚੋਇਸ ਹੈ ਜੀ, ਅਗਰ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ। ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ ਉਹ ਜ਼ਿਆਦਾ ਪ੍ਰੈਫਰ ਕਰਦੀਆਂ ਕਿ ਤੁਸੀਂ ਲਾਈਨਿੰਗ ਲਗਵਾਉਣੀ ਹੈ, ਤੁਸੀਂ ਲਗਵਾ ਸਕਦੇ ਹੋ। ਤੇ ਅਗਰ ਸਾਡੀ ਇੰਡੀਆ ਵਾਲੀਆਂ ਭੈਣਾਂ, ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਲਾਈਨਿੰਗ ਨਹੀਂ ਲਗਵਾਉਣੀ, ਤਾਂ ਤੁਹਾਡਾ ਜਿਹੜਾ ਇਹ ਸੂਟ ਹੈਗਾ ਆ ਪੂਰਾ ਉਹ ਵਿਦਆਊਟ ਲਾਈਨਿੰਗ ਵੀ ਰੈਡੀ ਹੋ ਜਾਏਗਾ। ਤੇ ਚੈੱਕ ਕਰੋ ਜੀ, ਇੱਧਰ ਤੁਹਾਨੂੰ ਬਾਜ਼ੂ ਰਹੇਗੀ ਔਰ ਨਾਲ ਹੀ ਬੜਾ ਹੀ ਪਿਆਰਾ ਛੋਟੀ ਛੋਟੀ ਬੂਟੀ ਦੇ ਨਾਲ ਜਿਹੜਾ ਘੇਰਾ ਹੈਗਾ ਉਹ ਬਣਾਇਆ ਗਿਆ। ਬਹੁਤ ਹੀ ਪਿਆਰਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਰਹੇਗਾ। ਔਰ ਇਹ ਸੂਟ ਆਪਣੇ ਰਹਿਣਗੇ ਜੀ ਬਿਨਾਂ ਦੁਪੱਟੇ ਤੋਂ। ਦੁਪੱਟੇ ਤੁਹਾਨੂੰ ਇਹਨਾਂ ਦੇ ਨਾਲ ਅਲੱਗ ਤੋਂ ਰੈਡੀ ਕਰਵਾਉਣੇ ਪੈਣਗੇ, ਉਹ ਤੁਸੀਂ ਆਪਣੀ ਚੋਇਸ ਦਾ ਸਾਨੂੰ ਆਪਣਾ ਦੁਪੱਟਾ ਦੱਸ ਕੇ ਰੈਡੀ ਕਰਵਾ ਸਕਦੇ ਹੋ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਕਲਰ, ਪਿੰਕ ਕਲਰ ਦੇ ਨਾਲ ਬੜਾ ਪਿਆਰਾ ਜਿਹੜਾ ਕੰਬੀਨੇਸ਼ਨ ਹੈਗਾ ਉਹ। ਇਹਦਾ ਜਿਹੜਾ ਪ੍ਰਾਈਸ ਰਹੇਗਾ ਉਹ ਰਹੇਗਾ ਜੀ ਉਨੱਤੀ ਪੰਜਾਹ, ਉਨੱਤੀ ਪੰਜਾਹ ਇਹਦਾ ਪ੍ਰਾਈਸ ਰਹੇਗਾ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਇਸ ਤਰ੍ਹਾਂ ਤੁਸੀਂ ਪ੍ਰੋਪਰ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਤੁਸੀਂ ਬੁੱਕ ਕਰ ਸਕਦੇ ਹੋ। ਤੇ ਇਹ ਸੀ ਜੀ ਅੱਜ ਦਾ ਆਪਣਾ ਪਹਿਲਾ ਕਲਰ। ਤੇ ਚੱਕੋ ਜੀ ਸੈਕੰਡ ਕਲਰ। ਓ ਵਾਓ, ਇੰਨਾ ਪਿਆਰਾ ਕੰਬੀਨੇਸ਼ਨ, ਲੈਵੈਂਡਰ ਦੇ ਨਾਲ ਡਾਰਕ ਕਲਰ ਦੀ ਉੱਪਰ ਐਮਬ੍ਰੋਇਡਰੀ ਹੈ। ਇਹ ਸਾਰਾ ਆਪਣਾ machine ਵਰਕ ਰਹੇਗਾ ਜੀ, ਫੈਬਰਿਕ ਰਹੇਗਾ ਜੀ ਖਾਦੀ ਕਾਟਨ, ਠੀਕ ਹੈ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ, ਸਾਰੀ ਵੀਡੀਓ ਪ੍ਰੋਪਰ ਸੁਣਿਆ ਕਰੋ, ਕਿਉਂਕਿ ਫਿਰ ਕਈ ਵਾਰੀ ਨਾ ਵਿੱਚ ਤੁਸੀਂ ਸਕਿਪ ਕਰ ਦਿੰਦੇ ਹੋ ਵੀਡੀਓ ਤੇ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿਹੜਾ ਅਸੀਂ ਫੈਬਰਿਕ ਦੱਸਿਆ ਸੀ ਤੇ ਕੀ ਅਸੀਂ ਇਹਦਾ ਪ੍ਰਾਈਸ ਦੱਸਿਆ ਸੀ। ਚੈੱਕ ਕਰੋ ਜੀ, ਸੈਂਟਰ ਪੈਨਲ ਦੇ ਨਾਲ ਬੜਾ ਹੀ ਪਿਆਰਾ ਜਿਹੜਾ ਡਿਜ਼ਾਈਨ ਹੈਗਾ ਉਹ ਦਿੱਤਾ ਗਿਆ। ਖਾਦੀ ਕਾਟਨ ਦਾ ਫੈਬਰਿਕ ਰਹੇਗਾ। ਇਹਨੂੰ ਤੁਸੀਂ ਲਾਈਨਿੰਗ ਦੇ ਨਾਲ ਵੀ ਬਣਾ ਸਕਦੇ ਹੋ ਤੇ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ। ਆਹ ਰਹੇਗਾ ਜੀ ਇਹਦੇ ਨਾਲ ਬਾਜੂ ਡਿਜ਼ਾਈਨ। ਚੈੱਕ ਕਰੋ ਜੀ ਬਾਂਹ ਦਾ ਡਿਜ਼ਾਈਨ। ਸਫਾਈ ਦੇਖੋ ਜੀ ਵਰਕ ਦੀ, ਕੋਲ ਕਰਕੇ ਦਿਖਾਓ। ਵਰਕ ਦੀ ਬਹੁਤ ਹੀ ਜ਼ਿਆਦਾ ਸਫਾਈ, ਬੜਾ ਹੀ ਪਿਆਰਾ ਕਲਰ ਕੰਬੀਨੇਸ਼ਨ ਲੱਗ ਰਿਹਾ। ਪ੍ਰੋਪਰ ਤੁਸੀਂ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉਸ ਉੱਪਰ ਭੇਜ ਕੇ ਤੇ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਲਓ ਜੀ, ਡਿਜ਼ਾਈਨ ਇੱਕ ਵਾਰ ਤੋਂ ਫੇਰ ਚੈੱਕ ਕਰ ਲਓ। ਲੈਵੈਂਡਰ ਸ਼ੇਡ ਰਹੇਗੀ। ਕਲਰ ਜੋ ਐਗਜ਼ੈਕਟ ਤੁਹਾਨੂੰ ਕੈਮਰੇ ਦੇ ਵਿੱਚ ਆ ਰਿਹਾ, ਉਹੀ ਕਲਰ ਤੁਹਾਨੂੰ ਮਿਲੇਗਾ ਜੀ। ਲਓ ਜੀ, ਚੈੱਕ ਕਰੋ। ਇਹ ਸੀ ਅੱਜ ਦਾ ਆਪਣਾ ਦੂਸਰਾ ਕਲਰ। ਇਹਦਾ ਪ੍ਰਾਈਸ ਰਹੇਗਾ ਜੀ, ਪ੍ਰਾਈਸ ਆਪਾਂ ਤੁਹਾਨੂੰ ਸਭ ਦੇ ਨਾਲ ਨਾਲ ਹੀ ਮੈਂਸ਼ਨ ਕਰ ਦੇਣੇ ਨੇ ਤਾਂ ਕਿ ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ। ਇਹਦਾ ਪ੍ਰਾਈਸ ਵੀ ਰਹੇਗਾ ਜੀ ਜੀ ਅਠਾਈ ਸੌ ਪੰਜਾਹ। ਅੱਜ ਦੇ ਤੁਹਾਨੂੰ ਜਿੰਨੇ ਵੀ ਸੂਟ ਮਿਲਣਗੇ, ਜਿੰਨੀ ਵੀ ਕਲੈਕਸ਼ਨ ਮਿਲੇਗੀ, ਉਹ ਸਾਰੀ ਇੰਨੀ ਕੁ ਰੇਂਜ ਦੇ ਵਿੱਚ ਹੀ ਮਿਲੇਗੀ, ਮਤਲਬ ਅਠਾਈ ਤੋਂ ਲੈ ਕੇ ਤਿੰਨ ਦੇ ਵਿੱਚ ਵਿੱਚ, ਅਠਾਈ ਤੋਂ ਲੈ ਕੇ ਉਨੱਤੀ ਪੰਜਾਹ ਦੇ ਵਿੱਚ ਵਿੱਚ। ਤੇ ਫਟਾਫਟ ਆਪਣਾ ਆਰਡਰ ਬੁੱਕ ਕਰ ਲਓ। ਬੜੇ ਹੀ ਪਿਆਰੇ ਪਿਆਰੇ ਕਲਰ ਨੇ। ਤੁਹਾਨੂੰ ਪਤਾ ਹੈ ਅੱਗੇ ਸੀਜ਼ਨ ਆ ਰਿਹਾ, ਹੁਣ ਕਰਵਾ ਚੌਥ ਆ ਰਿਹਾ, ਬਹੁਤ ਕੁਝ ਆ ਰਿਹਾ, ਇਹ ਰਹਿਣੇ ਨਹੀਂ ਹੈਗੇ। ਸੋ ਮੇਰੀਆਂ ਭੈਣਾਂ ਲੇਟ ਨਾ ਹੋ ਜਿਓ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਦੋ ਸ਼ੋਅ ਹੋ ਰਹੇ ਨੇ। ਤੇ ਉਹਦੇ ਇਸ ਤੋਂ ਪਹਿਲਾਂ ਆਪਾਂ ਤੁਹਾਨੂੰ ਜਿਹੜਾ ਕਲਰ ਦਿਖਾਇਆ ਹੈ, ਉਹਦੇ ਵਿੱਚ ਆਪਣੇ ਕੋਲ ਇੱਕ ਹੋਰ ਕਲਰ ਆਹ ਵਾਲਾ ਅਵੇਲੇਬਲ ਹੈ, ਸਕਾਈ ਬਲੂ ਕਲਰ। ਇਹਦੇ ਉੱਪਰ ਵੀ ਦੇਖੋ ਬੜਾ ਸੋਹਣਾ ਨਾ ਡਾਰਕ ਬਲੂ ਦੇ ਨਾਲ ਜਿਹੜਾ ਐਮਬ੍ਰੋਇਡਰੀ ਦਾ ਹੈਗਾ ਆ ਉਹ ਕਲਰ ਕੰਬੀਨੇਸ਼ਨ ਕੀਤਾ ਗਿਆ। ਖਾਦੀ ਕਾਟਨ ਫੈਬਰਿਕ ਰਹੇਗਾ ਜੀ, ਮਸ਼ੀਨੀ ਵਰਕ ਰਹੇਗਾ ਜੀ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉਸ ਨੰਬਰ ਤੇ ਜਾ ਕੇ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਠੀਕ ਹੈ, ਮੈਂ ਤੁਹਾਨੂੰ ਪ੍ਰੈਫਰ ਕਰਾਂਗੀ ਕਿ ਅੱਠ ਦੋ ਛੇ ਚਾਰ ਛੇ ਅੱਠ ਦੋ ਜ਼ੀਰੋ ਸੱਤ ਸੱਤ ਇਸ ਨੰਬਰ ਤੇ ਤੁਸੀਂ ਮੈਸੇਜ ਕਰ ਲੈਣਾ ਅਗਰ ਤੁਹਾਡਾ ਦੂਸਰੇ ਨੰਬਰ ਤੇ ਰਿਪਲਾਈ ਨਹੀਂ ਆਉਂਦਾ, ਨਹੀਂ ਤਾਂ ਇਹ ਨਾ ਹੋਵੇ ਕਿ ਤੁਸੀਂ ਕਿਤੇ ਸੂਟ ਆਪਣਾ ਹੋਲਡ ਕਰਨ ਤੋਂ ਲੇਟ ਹੋ ਜਾਓ। ਤੇ ਪ੍ਰਾਈਸ ਜਿਹੜਾ ਰਹੇਗਾ ਇਹਦਾ ਸੇਮ ਹੀ ਰਹੇਗਾ ਜੀ, ਅਠਾਈ ਪੰਜਾਹ। ਜਿਹੜਾ ਤੁਹਾਨੂੰ ਪਹਿਲਾਂ ਸੂਟ ਦਿਖਾਇਆ ਸੀ ਉਹਦੇ ਨਾਲ ਦਾ ਹੀ ਇਹ ਇੱਕ ਹੋਰ ਕਲਰ ਜਿਹੜਾ ਹੈਗਾ ਆਪਣੇ ਕੋਲ ਅਵੇਲੇਬਲ ਹੈ। ਬਿਨਾਂ ਦੁਪੱਟੇ ਤੋਂ ਇਹ ਸੂਟ ਰਹਿਣਗੇ ਜੀ। ਔਰ ਜਿਹੜੀ ਲਾਈਨਿੰਗ ਹੈਗੀ ਉਹ ਤੁਹਾਡੀ ਚੋਇਸ ਹੈ, ਅਗਰ ਤੁਸੀਂ ਲਗਵਾਉਣਾ ਚਾਹੁੰਦੇ ਹੋ ਤਾਂ ਲਗਵਾ ਸਕਦੇ ਹੋ, ਅਗਰ ਤੁਸੀਂ ਨਹੀਂ ਲਗਵਾਉਣਾ ਚਾਹੁੰਦੇ ਤਾਂ ਉਹ ਤੁਹਾਡੀ ਚੋਇਸ ਹੈ ਜੀ। ਇਹ ਜਿਹੜਾ ਫੈਬਰਿਕ ਹੈਗਾ ਇਹ ਬਿਨਾਂ ਲਾਈਨਿੰਗ ਤੋਂ ਵੀ ਰੈਡੀ ਹੋ ਜਾਏਗਾ। ਤੇ ਇਹ ਰਹੇਗੀ ਜੀ ਇਹਦੀ ਬਾਜੂ। ਇਹਨੂੰ ਤੁਸੀਂ ਬਾਜੂ ਤੇ ਵੀ ਲੈ ਕੇ ਆ ਸਕਦੇ ਹੋ ਔਰ ਇਹਨੂੰ ਤੁਸੀਂ ਬਾਟਮ ਤੇ ਵੀ ਲੈ ਕੇ ਆ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਡਿਜ਼ਾਈਨ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਬਿਨਾਂ ਦੁਪੱਟੇ ਤੋਂ ਨੇ। ਦੁਪੱਟਾ ਅਗਰ ਤੁਸੀਂ ਨਾਲ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜਿਸ ਵੀ ਟਾਈਪ ਦਾ ਦੁਪੱਟਾ ਕਹੋਗੇ ਉਹੀ ਤੁਹਾਨੂੰ ਮਿਲ ਜਾਏਗਾ। ਔਰ ਅਗਰ ਤੁਸੀਂ ਪ੍ਰੋਪਰ ਸੂਟ ਸਟਿਚ ਕਰਕੇ ਲੈਣਾ ਤਾਂ ਅਸੀਂ ਇਹਦੇ ਨਾਲ ਤੁਹਾਨੂੰ ਪ੍ਰੋਪਰ ਦੁਪੱਟਾ ਵਗੈਰਾ ਪ੍ਰੋਪਰ ਫਿਨਿਸ਼ਿੰਗ ਕਰਕੇ ਰੈਡੀ ਕਰਕੇ ਹੀ ਦਵਾਂਗੇ। ਪ੍ਰਾਈਸ ਇਹਦਾ ਰਹੇਗਾ ਜੀ ਅਠਾਈ ਪੰਜਾਹ। ਸੋ ਫਟਾਫਟ ਸਕਰੀਨਸ਼ਾਟ ਲੈ ਲਓ ਤੇ ਸਾਨੂੰ ਸਕਰੀਨਸ਼ਾਟ ਆਪਣਾ ਭੇਜ ਕੇ ਤੇ ਆਪਣਾ ਆਰਡਰ ਫਟਾਫਟ ਬੁੱਕ ਕਰ ਲਓ, ਕਿਉਂਕਿ ਮੈਨੂੰ ਨਹੀਂ ਲੱਗਦਾ ਇੰਨੀ ਘੱਟ ਰੇਂਜ ਦੇ ਵਿੱਚ ਇੰਨਾ ਸਫਾਈ ਵਾਲਾ ਵਰਕ ਤੇ ਇੰਨੇ ਸੋਹਣੇ ਸੋਹਣੇ ਕਲਰ ਜਿਹੜੇ ਹੈਗੇ ਨੇ ਤੁਹਾਨੂੰ ਹੋਰ ਕਿਤੋਂ ਮਿਲਣਗੇ। ਤੇ ਲਓ ਜੀ, ਚੈੱਕ ਕਰੋ ਆਪਣਾ ਨੈਕਸਟ ਰਸਟ ਕਲਰ।
ਹੁਣ ਜਿਵੇਂ ਅੱਗੋਂ ਫੈਸਟੀਵਲ ਆ ਰਹੇ ਨੇ, ਦੀਵਾਲੀ ਆ ਰਿਹਾ, ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ, ਤਾਂ ਇਹੋ ਜਿਹੇ ਸੂਟ ਜਿਹੜੇ ਹੈਗੇ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਆਪਾਂ ਵੇਅਰ ਕਰਕੇ ਬੜੇ ਸਿੰਪਲ ਸਰਦਾਰੀ ਜਿਹੜੇ ਹੈਗੇ ਨੇ ਸੂਟ ਰਹਿਣਗੇ। ਲਓ ਜੀ, ਚੈੱਕ ਕਰੋ ਆਪਣਾ ਨੈਕਸਟ ਰਸਟ ਕਲਰ, ਬੜਾ ਹੀ ਪਿਆਰਾ ਡਿਜ਼ਾਈਨ। ਐਮਬ੍ਰੋਇਡਰੀ ਦੀ ਤੁਸੀਂ ਸਫਾਈ ਚੈੱਕ ਕਰੋ, ਬਹੁਤ ਹੀ ਪਿਆਰੀ। ਇੱਧਰ ਆਓ ਜੀ, ਬਾਜ਼ੂ ਦਾ ਡਿਜ਼ਾਈਨ ਚੈੱਕ ਕਰੋ, ਬੜਾ ਹੀ ਪਿਆਰਾ ਜਿਹੜਾ ਹੈਗਾ ਨਾਲ ਬਾਜ਼ੂ ਦਾ ਡਿਜ਼ਾਈਨ ਦਿੱਤਾ ਗਿਆ। ਖਾਦੀ ਕਾਟਨ ਇਹਦਾ ਫੈਬਰਿਕ ਰਹੇਗਾ ਜੀ। ਲਾਈਨਿੰਗ ਲਗਵਾਣੀ ਨਾ ਲਗਵਾਣੀ ਉਹ ਤੁਹਾਡੀ ਚੋਇਸ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ ਕਲਰ। ਕਲਰ ਜੋ ਤੁਹਾਨੂੰ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ ਪ੍ਰੋਪਰ ਉਹੀ ਕਲਰ ਹੀ ਤੁਹਾਨੂੰ ਮਿਲੇਗਾ। ਤੇ ਇਸ ਦਾ ਵੀ ਜਿਹੜਾ ਪ੍ਰਾਈਸ ਹੈਗਾ ਉਹ ਰਹੇਗਾ ਜੀ ਉਨੱਤੀ ਪੰਜਾਹ। ਪ੍ਰਾਈਸ ਇਸ ਦਾ ਰਹੇਗਾ ਜੀ ਉਨੱਤੀ ਪੰਜਾਹ। ਫਟਾਫਟ ਸਕਰੀਨਸ਼ਾਟ ਲੈ ਲਓ, ਨੰਬਰ ਸ਼ੋ ਹੋ ਰਿਹਾ ਤੁਹਾਨੂੰ, ਉਸ ਉੱਪਰ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਤੁਸੀਂ ਬੁੱਕ ਕਰ ਸਕਦੇ ਹੋ। ਤੇ ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਹੈ ਜੀ। ਤੁਸੀਂ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ 'ਚ ਬੈਠੇ ਹੋ, ਉੱਥੇ ਤੁਹਾਡਾ ਜਿਹੜਾ ਕੋਰੀਅਰ ਹੈਗਾ ਉਹ ਪਹੁੰਚੇਗਾ। ਤੇ ਫਟਾਫਟ ਸਕਰੀਨਸ਼ਾਟ ਲੈ ਲਓ, ਬਸ ਤੁਸੀਂ ਲੇਟ ਨਹੀਂ ਕਰਨਾ ਹੈਗਾ ਆਰਡਰ ਕਰਨ ਲੱਗੇ, ਕਿਉਂਕਿ ਸੂਟ ਦੇਖੋ ਸਾਰੇ ਇਹੋ ਜਿਹੇ ਨੇ ਜਿਹੜੇ ਫਟਾਫਟ ਨਿਕਲ ਜਾਣੇ ਨੇ ਤੇ ਫਿਰ ਮੇਰੀਆਂ ਭੈਣਾਂ ਨੇ ਲੇਟ ਹੋ ਜਾਣਾ। ਸੋ ਜੇ ਤਾਂ ਤੁਸੀਂ ਚਾਹੁੰਦੇ ਹੋ ਕਿ ਨਾਲ ਦੀ ਨਾਲ ਰਿਪਲਾਈ ਮਿਲ ਜੇ, ਫਿਰ ਤਾਂ ਤੁਸੀਂ ਅੱਠ ਦੋ ਛੇ ਚਾਰ ਛੇ ਅੱਠ ਦੋ ਜ਼ੀਰੋ ਸੱਤ ਸੱਤ ਤੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਉੱਥੇ ਜਾ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਨਹੀਂ ਤਾਂ ਆਪਣੇ ਭੈਣਾਂ ਦੇ ਬੁਟੀਕ ਵਾਲਾ ਨੰਬਰ ਜੀ ਇਕਿਆਸੀ ਚਾਰ ਬਾਹਠ ਦਸ ਪੰਜ ਇੱਕੀ, ਉਸ ਉੱਪਰ ਜਾ ਕੇ ਵੀ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਨੈਕਸਟ ਕਲਰ ਚੈੱਕ ਕਰੋ, ਬੜਾ ਹੀ ਪਿਆਰਾ purple shade with light combination embroidery, ਬੜਾ ਹੀ ਸੋਹਣਾ ਲੱਗ ਰਿਹਾ ਡਿਜ਼ਾਈਨ। ਬੜੇ ਸਿੰਪਲ ਸੋਬਰ ਤੇ ਸਰਦਾਰੀ ਜਿਹੇ ਕਲਰ ਨੇ। ਔਰ ਤੁਸੀਂ ਸਫਾਈ ਚੈੱਕ ਕਰੋ ਜੀ ਵਰਕ ਦੀ, ਮਸ਼ੀਨੀ ਵਰਕ ਰਹੇਗਾ ਜੀ ਇਹ, ਆਰੀ ਦੀ ਕਢਾਈ ਵੀ ਆਪਾਂ ਜਿਹਨੂੰ ਬੋਲ ਦਿੰਨੇ ਆ। ਤੇ ਬੜਾ ਹੀ ਪਿਆਰਾ ਡਿਜ਼ਾਈਨ ਚੈੱਕ ਕਰੋ। ਇਸ ਡਿਜ਼ਾਈਨ ਨੂੰ ਤੁਸੀਂ ਬਾਜੂ ਦੇ ਉੱਪਰ ਵੀ ਲੈ ਕੇ ਆ ਸਕਦੇ ਹੋ ਔਰ ਤੁਸੀਂ ਬਾਟਮ ਦੇ ਉੱਪਰ ਵੀ ਲੈ ਕੇ ਆ ਸਕਦੇ ਹੋ। ਸਾਰੇ ਦੇ ਸਾਰੇ ਡਿਜ਼ਾਈਨ ਹੀ ਬੜੇ ਸਿੰਪਲ ਸੋਬਰ ਤੇ ਜਿਹੜੇ ਹਲਕੇ ਹਲਕੇ ਫੁਲਕੇ ਡਿਜ਼ਾਈਨ ਨੇ, ਸਰਦਾਰੀ ਜਿਹੇ ਡਿਜ਼ਾਈਨ ਨੇ, ਉਹ ਅਸੀਂ ਸੂਟ ਜਿਹੜੇ ਹੈਗੇ ਨੇ ਤੁਹਾਡੇ ਵਾਸਤੇ ਰੈਡੀ ਕਰਵਾਏ ਨੇ। ਖਾਦੀ ਕਾਟਨ ਇਹਦਾ ਫੈਬਰਿਕ ਰਹੇਗਾ ਜੀ। ਇਹਨੂੰ ਤੁਸੀਂ ਵਿਦ ਲਾਈਨਿੰਗ ਔਰ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ। ਪ੍ਰੋਪਰ ਸਕਰੀਨਸ਼ਾਟ ਲੈ ਲਓ ਤੇ ਫਟਾਫਟ ਆਪਣਾ ਸਕਰੀਨਸ਼ਾਟ ਭੇਜ ਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਤੁਸੀਂ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਤੇ ਇਹਨਾਂ ਦੇ ਵੀ ਕਲਰ ਕੰਬੀਨੇਸ਼ਨ ਚੈੱਕ ਕਰੋ ਜੀ। ਪਹਿਲਾਂ ਤਾਂ ਨਾ ਮੈਨੂੰ ਇਹਨਾਂ ਦੇ ਕਲਰ ਕੰਬੀਨੇਸ਼ਨ ਹੀ ਬੜੇ ਪਿਆਰੇ, ਸੋਬਰ ਤੇ ਸਰਦਾਰੀ ਜਿਹੇ ਲੱਗੇ ਨੇ। ਕਰੋ ਡਿਜ਼ਾਈਨ ਬੜਾ ਸੋਹਣਾ, ਵੀ ਸ਼ੇਪ ਨੈਕ ਹੈ ਤੇ ਪੂਰੇ ਸੂਟ ਦੇ ਵਿੱਚ ਜਿਹੜੀ ਨਿੱਕੀ ਨਿੱਕੀ ਬੂਟੀ ਹੈਗੀ ਆ ਉਹ ਦਿੱਤੀ ਗਈ ਹੈ ਤੇ ਬੜੀ ਪਿਆਰੀ ਕਰੀਮ ਸ਼ੇਡ ਰਹੇਗੀ। ਤੇ ਇਹਦੇ ਨੀਚੇ ਜਿਹੜਾ ਹੈਗਾ ਤੁਹਾਨੂੰ ਕਾਟਨ ਦੀ ਜਿਹੜੀ ਲਾਈਨਿੰਗ ਹੈਗੀ ਆ ਲਗਵਾਉਣੀ ਪਏਗੀ, ਠੀਕ ਹੈ। ਜਿਹੜੇ ਸੂਟਾਂ ਦੇ ਨੀਚੇ ਲਾਈਨਿੰਗ ਲੱਗੇਗੀ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਔਰ ਜਿਹੜੇ ਸੂਟਾਂ ਦੇ ਨੀਚੇ ਲਾਈਨਿੰਗ ਨਹੀਂ ਲੱਗੇਗੀ ਉਹ ਵੀ ਆਪਾਂ ਤੁਹਾਨੂੰ ਨਾਲ ਦੱਸਾਂਗੇ ਜੀ। ਫੈਬਰਿਕ ਇਹਦਾ ਵੀ ਰਹੇਗਾ ਜੀ ਖਾਦੀ ਕਾਟਨ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਕਲਰ ਕੰਬੀਨੇਸ਼ਨ ਕੀਤਾ ਗਿਆ ਐਮਬ੍ਰੋਇਡਰੀ ਦੇ ਨਾਲ ਹੀ ਔਰ ਦੁਪੱਟਾ ਪ੍ਰੋਪਰ ਲੇਸ ਵਗੈਰਾ ਲਗਾ ਕੇ ਰੈਡੀ ਕੀਤਾ ਗਿਆ। ਬੜਾ ਹੀ ਪਿਆਰਾ ਟਾਈ ਐਂਡ ਡਾਈ ਦਾ ਜਿਹੜਾ ਦੁਪੱਟਾ ਹੈਗਾ, ਬਿਲਕੁਲ ਖੁੱਲਾ।
ਲੈਂਥ ਵੀ ਤੁਹਾਨੂੰ ਦੁਪੱਟੇ ਦੀ ਪੂਰੀ ਮਿਲੇਗੀ। ਤੁਹਾਨੂੰ ਪਤਾ ਸਾਡੇ ਭੈਣਾਂ ਦੇ ਬੁਟੀਕ ਦੇ ਉੱਪਰ ਜਿਹੜੇ ਦੁਪੱਟੇ ਹੈਗੇ ਨੇ, ਤੁਹਾਨੂੰ ਬੈਸਟ ਕੁਆਲਿਟੀ ਹੀ ਦਿੱਤੇ ਜਾਂਦੇ ਨੇ, ਜਿੱਦਾਂ ਦੀਆਂ ਸਾਡੀਆਂ ਭੈਣਾਂ ਜਿਹੜੇ ਮੰਗਦੀਆਂ ਨੇ। ਔਰ ਦੁਪੱਟਾ ਵੀ ਬੜਾ ਪਿਆਰਾ, ਸਿਰ ਤੇ ਟਿਕਣ ਵਾਲਾ ਦੁਪੱਟਾ ਰਹੇਗਾ ਜੀ। ਇਸ ਇਹਨਾਂ ਸੂਟਾਂ ਨੂੰ ਤੁਸੀਂ ਆਪਣਾ ਗੁਰਦੁਆਰਾ ਸਾਹਿਬ ਜਾਣਾ ਹਨਾ, ਕਿਤੇ ਰਿਸ਼ਤੇਦਾਰੀ ਜਾਣਾ, ਕਿਤੇ ਵੀ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਬੜੀ ਪਿਆਰੀ ਇੱਕ ਸਿੰਪਲ ਸੋਬਰ ਜਿਹੜੀ ਲੁੱਕ ਹੈਗੀ ਆ, ਉਹ ਆਊਗੀ ਤੁਹਾਨੂੰ ਜੀ। ਤੇ ਲਓ ਜੀ, ਚੈੱਕ ਕਰੋ ਇਹਦੇ ਚ ਆਪਣਾ ਨੈਕਸਟ ਕਲਰ। ਦੋਨੋਂ ਦੇ ਦੋਨੋਂ ਕਲਰ ਹੀ ਬੜੇ ਪਿਆਰੇ ਨੇ। ਲਓ ਜੀ, ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਨਾਲ ਨਾਲ ਫਟਾਫਟ ਜਿਹੜਾ ਆਪਣਾ ਆਰਡਰ ਹੈਗਾ ਉਹ ਵੀ ਬੁੱਕ ਕਰਦੇ ਜਾਇਓ। ਪ੍ਰਾਈਸ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਇਹਨਾਂ ਦਾ ਪ੍ਰਾਈਸ ਰਹੇਗਾ ਦੋਨਾਂ ਦਾ ਹੀ, ਵਿਦ ਦੁਪੱਟਾ ਤੁਹਾਨੂੰ ਇਹ ਸੂਟ ਮਿਲੇਗਾ। ਅਗਰ ਤੁਸੀਂ ਸਾਡੇ ਕੋਲੋਂ ਸਟਿਚ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਹੈਗੇ ਨੇ, ਉਹ ਤੁਹਾਡੇ ਲਾਈਨਿੰਗ ਦੇ ਨਾਲ ਬਣਨਗੇ ਜੀ। ਤੇ ਇਹਦਾ ਡਿਜ਼ਾਈਨ ਚੈੱਕ ਕਰੋ ਜੀ, ਬੜਾ ਹੀ ਪਿਆਰਾ ਡਿਜ਼ਾਈਨ, ਸੈਂਟਰ ਪੈਨਲ ਦੇ ਨਾਲ ਜਿਹੜਾ ਡਿਜ਼ਾਈਨ ਹੈਗਾ ਦੇਖੋ ਬਣਾਇਆ ਗਿਆ। ਤੇ ਇਹਦੀ ਜਿਹੜੀ ਪ੍ਰਾਈਸ ਹੈਗੀ ਹੈ ਜੀ, ਉਹ ਰਹੇਗੀ ਜੀ ਉਨੱਤੀ ਪੰਜਾਹ ਵਿਦ ਦੁਪੱਟਾ। ਉਨੱਤੀ ਪੰਜਾਹ ਦਾ ਤੁਹਾਨੂੰ ਸੂਟ ਮਿਲ ਰਿਹਾ ਤੇ ਬਿਲਕੁਲ ਵੀ ਲੇਟ ਨਾ ਕਰਿਓ, ਫਟਾਫਟ ਜਿਹੜਾ ਆਪਣਾ ਆਰਡਰ ਹੈਗਾ ਉਹ ਬੁੱਕ ਕਰ ਲਿਓ, ਠੀਕ ਹੈ। ਸਿੰਗਲ ਸੂਟ ਦਾ ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ ਜੀ ਉਨੱਤੀ ਪੰਜਾਹ। ਇੱਕ ਤੁਹਾਨੂੰ ਆਪਾਂ ਨੇ ਇਹਦੇ ਵਿੱਚ ਆਹ ਡਿਜ਼ਾਈਨ ਦਿਖਾਇਆ ਤੇ ਦੂਸਰਾ ਡਿਜ਼ਾਈਨ ਆਪਾਂ ਨੇ ਤੁਹਾਨੂੰ ਦਿਖਾਇਆ ਆਹ ਵਾਲਾ, ਬੜਾ ਹੀ ਸੋਹਣਾ ਮਸ਼ੀਨੀ ਵਰਕ, ਖਾਦੀ ਕਾਟਨ ਦਾ ਰਹੇਗਾ ਜੀ ਫੈਬਰਿਕ, ਬੜੇ ਹੀ ਪਿਆਰੇ ਕਲਰ ਤੇ ਇਹਦੇ ਨਾਲ ਦੁਪੱਟਾ ਰਹੇਗਾ ਜੀ ਇਹ। ਦੇਖੋ ਜੀ, ਚੈੱਕ ਕਰੋ, ਫੋਰ ਸਾਈਡ ਲੇਸ ਲਾ ਕੇ ਦੁਪੱਟੇ ਨੂੰ ਜਿਹੜਾ ਹੈਗਾ ਟਾਈ ਐਂਡ ਡਾਈ, ਬੜਾ ਪਿਆਰਾ ਡਿਜ਼ਾਈਨ ਦੇ ਕੇ ਦੁਪੱਟੇ ਰੈਡੀ ਕੀਤੇ ਗਏ ਨੇ ਔਰ ਬੜੇ ਸੋਹਣੇ ਸਿਰ ਤੇ ਟਿਕਣ ਵਾਲੇ ਦੁਪੱਟੇ ਨੇ ਜੀ। ਮੈਂ ਤੁਹਾਨੂੰ ਇੱਕ ਦੁਪੱਟਾ ਲੈ ਕੇ ਵੀ ਦਿਖਾ ਦਿੰਨੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਇਹਨਾਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾ ਸਕਦੇ ਹੋ, ਕਿਤੇ ਵੀ ਅੱਗੇ ਫੈਸਟੀਵਲ ਆ ਰਹੇ ਨੇ ਹਨਾ, ਛੋਟੇ ਛੋਟੇ ਆਪਣੇ ਵਿੱਚ ਇਵੈਂਟ ਹੁੰਦੇ ਨੇ, ਆਪਾਂ ਆਰਾਮ ਦੇ ਨਾਲ ਉੱਥੇ ਵੇਅਰ ਕਰ ਸਕਦੇ ਹਾਂ। ਬੜੇ ਹੀ ਪਿਆਰੇ ਸਿਰ ਤੇ ਟਿਕਣ ਵਾਲੇ ਜਿਹੜੇ ਹੈਗੇ ਨੇ ਉਹ ਦੁਪੱਟੇ ਨੇ। ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉਸ ਉੱਪਰ ਜਾ ਕੇ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਫਟਾਫਟ ਬੁੱਕ ਕਰ ਸਕਦੇ ਹੋ, ਲੇਟ ਨਾ ਕਰਿਓ। ਉਨੱਤੀ ਪੰਜਾਹ ਪ੍ਰਾਈਸ ਰਹੇਗਾ। ਸਕਰੀਨ ਦੇ ਉੱਪਰ ਵੀ ਤੁਹਾਨੂੰ ਅਸੀਂ ਜਿਹੜਾ ਪ੍ਰਾਈਸ ਹੈਗਾ ਉਹ ਸ਼ੋ ਹੋ ਰਿਹਾ, ਤਾਂ ਤੁਸੀਂ ਵਿਦ ਪ੍ਰਾਈਸ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਬਾਕੀ ਕਲੈਕਸ਼ਨ ਦੇ ਨਾਲੋਂ ਆਪਣੇ ਕੋਲ ਇੱਕ ਡਿਫਰੈਂਟ ਡਿਜ਼ਾਈਨ ਤੇ ਡਿਫਰੈਂਟ ਫੈਬਰਿਕ। ਫੈਬਰਿਕ ਰਹੇਗਾ ਜੀ ਇਹਦਾ ਟੈਬੀ 'ਚ, ਬੜਾ ਹੀ ਪਿਆਰਾ ਮਸਟਰਡ ਕਲਰ। ਚੈੱਕ ਕਰੋ ਉਹਦਾ ਡਿਜ਼ਾਈਨ, ਕਲਰ ਜੋ ਤੁਹਾਨੂੰ ਪ੍ਰੋਪਰ ਕੈਮਰੇ ਸ਼ੋ ਹੋ ਰਿਹਾ ਉਹੀ ਮਿਲੇਗਾ। ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਡਿਜ਼ਾਈਨ ਹੈ। ਘੇਰੇ ਦੇ ਉੱਪਰ ਚੈੱਕ ਕਰੋ, ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਦੇ ਨਾਲ ਜਿਹੜਾ ਵਰਕ ਹੈਗਾ ਉਹ ਕੀਤਾ ਗਿਆ ਫੁੱਲ ਸਫਾਈ ਦੇ ਨਾਲ। ਤੇ ਦੁਪੱਟਾ ਚੈੱਕ ਕਰੋ ਜੀ ਇਹਦੇ ਨਾਲ, ਇੰਨਾ ਪਿਆਰੀ ਸ਼ੇਡ ਹੈ ਨਾ, ਔਰ ਇਹਨਾਂ ਦਿਨਾਂ ਦੇ ਵਿੱਚ ਫੈਸਟਿਵ ਸੀਜ਼ਨ ਦੇ ਵਿੱਚ ਨਾ ਐਵੇਂ ਦੇ ਕਲਰ ਲੱਗਦੇ ਵੀ ਬਹੁਤ ਜ਼ਿਆਦਾ ਪਿਆਰੇ ਆ। ਲਓ ਜੀ, ਦੁਪੱਟਾ ਚੈੱਕ ਕਰੋ, ਪੂਰਾ ਖੁੱਲਾ ਡੁੱਲਾ ਦੁਪੱਟਾ ਔਰ ਪੂਰੇ ਦੁਪੱਟੇ ਦੇ ਵਿੱਚ ਹੀ ਜਿਹੜੀ ਹੈਗੀ ਹੈ ਤੁਹਾਨੂੰ ਬੂਟੀ ਮਿਲੇਗੀ ਬੜੀ ਸੋਹਣੀ ਸੋਹਣੀ। ਬੜਾ ਪਿਆਰਾ ਡਿਜ਼ਾਈਨ, ਫੋਰ ਸਾਈਡ ਦੁਪੱਟਾ ਜਿਹੜਾ ਹੈਗਾ ਆ, ਦੇਖੋ ਸਾਰੇ ਤੇ ਜਿਹੜਾ ਵਰਕ ਹੈਗਾ ਉਹ ਕੀਤਾ ਗਿਆ, ਬੜਾ ਹੀ ਪਿਆਰਾ ਕਲਰ ਹੈ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉਸ ਉੱਪਰ ਤੁਸੀਂ ਜਾ ਕੇ ਆਪਣਾ ਜਿਹੜਾ ਆਰਡਰ ਹੈਗਾ ਆ ਉਹ ਬੁੱਕ ਕਰ ਸਕਦੇ ਹੋ।
ਲਓ ਜੀ, ਤੇ ਪ੍ਰਾਈਸ ਇਸ ਸੂਟ ਦਾ ਰਹੇਗਾ ਜੀ ਪੰਤਾਲੀ ਪੰਜਾਹ। ਨਾਲ ਉੱਪਰ ਸਕਰੀਨ ਦੇ ਵੀ ਤੁਹਾਨੂੰ ਜਿਹੜੇ ਨੰਬਰ ਪ੍ਰਾਈਸ ਹੈਗੇ ਨੇ ਉਹ ਸ਼ੋ ਹੋ ਰਹੇ ਨੇ। ਤੁਸੀਂ ਸਾਨੂੰ ਵਿਦ ਪ੍ਰਾਈਸ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਇਹ ਸੀ ਅੱਜ ਦੀ ਭੈਣਾਂ ਦੇ ਬੁਟੀਕ ਤੇ ਆਪਣੀ ਕਲੈਕਸ਼ਨ, ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਕਲੈਕਸ਼ਨ ਜਿਹੜੀ ਹੈਗੀ ਹੈ ਉਹ ਬਹੁਤ ਜ਼ਿਆਦਾ ਪਸੰਦ ਆਈ ਹੋਵੇਗੀ। ਤੇ ਸਕਰੀਨ ਦੇ ਉੱਪਰ ਤੁਹਾਨੂੰ ਦੋ ਨੰਬਰ ਸ਼ੋ ਹੋ ਰਹੇ ਨੇ, ਉਹਨਾਂ ਦੇ ਵਿੱਚੋਂ ਤੁਸੀਂ ਕਿਸੇ ਵੀ ਨੰਬਰ ਦੇ ਉੱਪਰ ਜਾ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਤੁਸੀਂ ਬੁੱਕ ਕਰ ਸਕਦੇ ਹੋ। ਤੇ ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਰਹੇਗੀ ਜੀ। ਪ੍ਰੋਪਰ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਕੇ ਤੇ ਫਿਰ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਹੈ, ਕਿਉਂਕਿ ਕਈ ਵਾਰੀ ਨਾ ਸਾਡੀਆਂ ਭੈਣਾਂ ਕਹਿ ਦਿੰਦੀਆਂ ਕਿ ਦੀਦੀ ਮਸਟਰਡ ਸੂਟ ਲੈਣਾ ਸੀ, ਦੀਦੀ ਕਰੀਮ ਸੂਟ ਲੈਣਾ ਸੀ, ਤੇ ਫਿਰ ਇਸ ਤਰੀਕੇ ਦੇ ਨਾਲ ਪਤਾ ਨਹੀਂ ਲੱਗਦਾ ਹੈਗਾ। ਸੋ ਸਾਨੂੰ ਪ੍ਰੋਪਰ ਸਕਰੀਨਸ਼ਾਟ ਭੇਜਿਆ ਕਰੋ ਜਿਹੜਾ ਵੀ ਸੂਟ ਤੁਸੀਂ ਬੁੱਕ ਕਰਨਾ ਹੁੰਦਾ। ਤੇ ਦੂਜੀ ਗੱਲ ਜੀ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਪ੍ਰੋਪਰ ਜਿਹੜੀ ਫੈਬਰਿਕ ਦੀ ਸਾਰੀ ਜਾਣਕਾਰੀ ਹੁੰਦੀ ਹੈ ਉਹ ਸਾਰੀ ਦਿੱਤੀ ਹੁੰਦੀ ਹੈ, ਤੇ ਕਈ ਵਾਰੀ ਤੁਸੀਂ ਵੀਡੀਓ ਸਕਿਪ ਕਰ ਦਿੰਦੇ ਹੋ ਤੇ ਫਿਰ ਤੁਹਾਨੂੰ ਉੱਥੇ ਪਤਾ ਨਹੀਂ ਲੱਗਦਾ ਤੇ ਤੁਸੀਂ ਕਨਫਿਊਜ਼ ਹੋ ਜਾਂਦੇ ਹੋ। ਸੋ ਸਾਰੀ ਜਿਹੜੀ ਵੀਡੀਓ ਹੈਗੀ ਹੈ ਬਿਨਾਂ ਸਕਿਪ ਕਰੇ ਦੇਖਿਆ ਕਰੋ। ਪ੍ਰਾਈਸ ਤੁਹਾਨੂੰ ਉੱਪਰ ਨਾਲ ਸ਼ੋ ਹੋ ਰਹੇ ਨੇ, ਨੰਬਰ ਵੀ ਤੁਹਾਨੂੰ ਉੱਪਰ ਸ਼ੋ ਹੋ ਰਹੇ ਨੇ, ਉਸ ਉੱਪਰ ਤੁਸੀਂ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਲੈਣੀ ਹੈ ਉਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਮਿਲਾਂਗੇ ਆਪਣੀ ਨਵੀਂ ਵੀਡੀਓ ਦੇ ਨਾਲ ਤੇ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।